ਹੋ ਕੇ ਤੇ ਬੰਨ ਜਿਹੜਾ ਟੁੱਟ ਗਿਆ ਸੀ, ਤੇ ਜੋ ਹਾਲਾਤ ਦਰਿਆ ਨੇ ਪਾਣੀ ਦੇ ਨਾਲ ਟੋਏ ਮਾਰ ਕੇ ਰੇਤਾ ਦੇ ਕੀਤੇ ਸੀ, ਉਹੀ ਹਾਲਾਤ ਅਜੇ ਵੀ ਉਹੀ ਆ ਬਰਕਰਾਰ। ਕੁਝ ਜ਼ਮੀਨਾਂ ਜਿਹੜੀਆਂ ਵਾ ਪੱਧਰੀਆਂ ਹੋ ਗਈਆਂ, ਜ਼ਿਆਦਾਤਰ ਜ਼ਮੀਨਾਂ ਜਿਹੜੀਆਂ ਜਿੱਦਾਂ ਦਰਿਆ ਨੇ ਬਰਬਾਦ ਕੀਤੀਆਂ ਸੀ ਉਵੇਂ ਦੀਆਂ ਉਵੇਂ ਪਈਆਂ, ਕਿਉਂਕਿ ਕਿਸੇ ਵੱਲੋਂ ਵੀ ਕੋਈ ਜਿਹੜਾ ਮਦਦ ਨਹੀਂ ਕੀਤੀ ਗਈ ਇੱਥੇ ਆਣ ਕੇ। ਕੁਝ ਜ਼ਿਮੀਂਦਾਰਾਂ ਨੇ ਆਪਣੇ ਖਰਚੇ ਤੇ ਪੱਧਰੀਆਂ ਕਰ ਲਈਆਂ, ਪਰ ਜਿਹੜੇ ਛੋਟੇ ਜ਼ਿਮੀਂਦਾਰ ਸੀ, ਸਾਧਨ ਨਾ ਹੋਣ ਕਰਕੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ ਉਵੇਂ ਪੰਜ ਪੰਜ ਫੁੱਟ ਰੇਤ ਤੇ ਜਿਹੜੇ ਡੂੰਘੇ ਖੱਡੇ ਦੇ ਵਿੱਚ ਪਾਣੀ ਉਦਾਂ ਹੀ ਪਿਆ ਵਾ। ਮੈਨੂੰ ਲੱਗਦਾ ਵਾ ਕਿ ਕੋਈ ਅੱਠ ਸੌ ਹਜ਼ਾਰ ਏਕੜ ਦੇ ਲਗਭਗ ਰਕਬਾ ਹੋਊਗਾ ਜਿਹਦੇ ਵਿੱਚ ਰੇਤ ਪਈ ਆ। ਅਜੇ ਵੀ ਉਦਾਂ ਹੀ ਪੰਜ ਪੰਜ ਫੁੱਟ ਰੇਤ ਵਾ, ਤੇ ਜਿਨ੍ਹਾਂ ਨੇ ਜਿਹੜੇ ਜ਼ਮੀਨ 'ਚ ਮੱਕੀ ਬੀਜੀ ਗਈ ਉਹਨਾਂ ਨੂੰ ਦਾਣਾ ਨਹੀਂ ਪਿਆ, ਤੇ ਉਹ ਉਹਦੇ ਵਿੱਚ ਵੀ ਰੇਤ ਹੀ ਆ ਕਹਿ ਲਓ ਕਿ ਤਾਂ ਹੀ ਤਾਂ ਉਹਨਾਂ ਨੂੰ ਦਾਣਾ ਨਹੀਂ ਪਿਆ ਮੱਕੀ ਨੂੰ। ਸਿਰਫ ਇੱਕ ਸੰਸਥਾ ਵਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਉਸ ਟਾਈਮ ਤੇ ਬੰਨ ਬੰਨਣ ਵਿੱਚ, ਜਾਂ ਨਾਲ ਸਾਡੇ ਸਹਿਯੋਗ ਦਿੱਤਾ ਸੀ ਰਾਣਾ ਇੰਦਰ ਪ੍ਰਤਾਪ ਜੀ, ਤੇ ਉਸ ਤੋਂ ਬਾਅਦ ਬਾਬਾ ਬਲਵੀਰ ਸਿੰਘ ਸੀਚੇਵਾਲ, ਉਹਨਾਂ ਨੇ ਜਿਹੜਾ ਬੰਨ ਬੰਨਣ ਵਿੱਚ ਸਾਡੀ ਮਦਦ ਕੀਤੀ, ਕੋਈ ਸ਼੍ਰੋਮਣੀ ਕਮੇਟੀ ਨੇ ਕੀਤੀ ਜਾਂ ਹੋਰ ਸੰਸਥਾ ਨੇ, ਪਰ ਉਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ।
Rozana Spokesman ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਇਸ ਵੇਲੇ ਮੌਜੂਦ ਹਾਂ ਹਲਕਾ SultanpurLodhi ਦੇ ਪਿੰਡ ਆਲੀ ਕਲਾਂ ਦੇ ਵਿੱਚ, ਜਿੱਥੇ ਪਿਛਲੇ ਸਾਲ ਦਰਿਆ ਬਿਆਸ ਨੇ ਵੱਡੀ ਮਾਰ ਮਾਰੀ ਸੀ। ਦੱਸ ਦਈਏ ਕਿ ਬੰਨ੍ਹ ਟੁੱਟਣ ਤੋਂ ਬਾਅਦ ਜਿਹੜਾ ਹੈ ਇੱਥੋਂ ਦਾ ਮੰਜ਼ਰ ਜਿਹੜਾ ਹੈ ਉਹ ਦਰਿਆ ਦੇ ਵਿੱਚ ਤਬਦੀਲ ਹੋ ਗਿਆ ਸੀ। ਦਿਨ ਬਦਲੇ, ਮਹੀਨੇ ਬਦਲੇ, ਹੁਣ ਸਾਲ ਵੀ ਬਦਲ ਗਏ, ਪਰ ਇੱਥੋਂ ਦੇ ਕਿਸਾਨਾਂ ਦੇ ਹਾਲਾਤ ਨੇ ਜਿਹੜੇ ਉਹ ਬਦਲਣ ਦਾ ਨਾਂ ਨਹੀਂ ਲੈ ਰਹੇ। ਤਸਵੀਰ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਹਾਡੇ ਨਾਲ ਸਾਂਝੀ ਕਰੇ ਕਿ ਇਹ ਪਾਣੀ ਅੱਜ ਵੀ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਵੀ ਉੱਥੇ ਮੌਜੂਦ ਹੈ। ਵੱਡੀ ਪੱਧਰ ਦੇ ਉੱਤੇ ਜਿਹੜੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਹੈ ਉਸੇ ਤਰ੍ਹਾਂ ਬਰਕਰਾਰ ਹੈ। ਕੀ ਕਾਰਨ ਰਹੇ ਇਸ ਮੰਜ਼ਰ ਨੂੰ ਸੁਧਾਰਨ ਦੇ ਵਿੱਚ, ਕਿਉਂ ਕਿਸਾਨ ਅਸਫਲ ਸਾਬਤ ਹੋਏ? ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਇਲਾਕੇ ਦੇ ਕਿਸਾਨ ਆਗੂ ਰਛਪਾਲ ਸਿੰਘ। ਰਛਪਾਲ ਸਿੰਘ ਜੀ, ਕੀ ਹਾਲਾਤ ਨੇ ਇਸ ਸਮੇਂ ਦੇ? ਸਾਲ ਤਾਂ ਬੀਤ ਗਿਆ, ਹਾਲਾਤ ਨਹੀਂ ਬਦਲੇ।
ਦੇਖੋ ਜੀ, ਬਾਈ ਜੁਲਾਈ ਨੂੰ ਪਿਛਲੇ ਸਾਲ ਜਿਹੜਾ ਇਹ ਬਿਆਸ ਦਰਿਆ ਪਿੰਡ ਆਲੀ ਕਲਾਂ ਤੋਂ ਜਿਹੜਾ ਸੀ ਬੰਨ ਟੁੱਟ ਗਿਆ ਸੀ, ਦਰਿਆ ਦਾ ਓਵਰਫਲੋ ਹੋ ਕੇ ਤੇ ਬੰਨ ਜਿਹੜਾ ਟੁੱਟ ਗਿਆ ਸੀ, ਤੇ ਜੋ ਹਾਲਾਤ ਦਰਿਆ ਨੇ ਪਾਣੀ ਦੇ ਨਾਲ ਟੋਏ ਮਾਰ ਕੇ ਰੇਤਾ ਦੇ ਕੀਤੇ ਸੀ, ਉਹੀ ਹਾਲਾਤ ਅਜੇ ਵੀ ਉਹੀ ਆ ਬਰਕਰਾਰ। ਕੁਝ ਜ਼ਮੀਨਾਂ ਜਿਹੜੀਆਂ ਵਾ ਪੱਧਰੀਆਂ ਹੋ ਗਈਆਂ, ਜ਼ਿਆਦਾਤਰ ਜ਼ਮੀਨਾਂ ਜਿਹੜੀਆਂ ਜਿੱਦਾਂ ਦਰਿਆ ਨੇ ਬਰਬਾਦ ਕੀਤੀਆਂ ਸੀ ਉਵੇਂ ਦੀਆਂ ਉਵੇਂ ਪਈਆਂ, ਕਿਉਂਕਿ ਕਿਸੇ ਵੱਲੋਂ ਵੀ ਕੋਈ ਜਿਹੜਾ ਮਦਦ ਨਹੀਂ ਕੀਤੀ ਗਈ ਇੱਥੇ ਆਣ ਕੇ। ਕੁਝ ਜ਼ਿਮੀਂਦਾਰਾਂ ਨੇ ਆਪਣੇ ਖਰਚੇ ਤੇ ਪੱਧਰੀਆਂ ਕਰ ਲਈਆਂ, ਪਰ ਜਿਹੜੇ ਛੋਟੇ ਜ਼ਿਮੀਂਦਾਰ ਸੀ, ਸਾਧਨ ਨਾ ਹੋਣ ਕਰਕੇ ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਵਾ ਉਵੇਂ ਪੰਜ ਪੰਜ ਫੁੱਟ ਰੇਤ ਤੇ ਜਿਹੜੇ ਡੂੰਘੇ ਖੱਡੇ ਦੇ ਵਿੱਚ ਪਾਣੀ ਉਦਾਂ ਹੀ ਪਿਆ ਵਾ। ਜੇ ਕਿਸੇ ਨੇ ਕੋਈ ਪੱਧਰੀ ਕਰ ਵੀ ਲਈ ਸੀ ਜ਼ਮੀਨ, ਉਹ 'ਚ ਮੱਕੀ ਬੀਜ ਵੀ ਲਈ ਸੀ, ਉਹਨੂੰ ਦਾਣਾ ਨਹੀਂ ਪਿਆ। ਉਹ ਮੱਕੀਆਂ ਜਿਹੜੀਆਂ ਵਾ ਉਹਨਾਂ ਦੇ ਸਗੋਂ ਉਲਟਾ ਖਰਚਾ ਚੜ੍ਹ ਗਿਆ ਤੇ ਬਿਲਕੁਲ ਉਹਨਾਂ ਨੂੰ ਦਾਣਾ ਨਹੀਂ ਪਿਆ।
ਦਾਣਾ ਨਾ ਪੈਣ ਦਾ ਕੀ ਕਾਰਨ ਰਿਹਾ?
ਵੇਖੋ, ਜ਼ਿਆਦਾ ਰੇਤ ਹੀ, ਰੇਤ ਦੇ ਵਿੱਚ ਲੋਕਾਂ ਨੇ ਪਲਟੀ ਪੁਲਟੀ ਕਰਕੇ ਜਿੱਦਾਂ ਬੀਜ ਤੇ ਦਿੱਤੀਆਂ, ਉੱਗ ਵੀ ਪਈਆਂ, ਪਰ ਉਹਨੂੰ ਜਿਹੜਾ ਇਹ ਦਾਣਾ ਨਹੀਂ ਪਿਆ, ਕਿਉਂਕਿ ਉਹ ਜਿਹੜੀ ਖੁਰਾਕੀ ਜ਼ਮੀਨ ਹੁੰਦੀ ਹੈ ਨਾ, ਉਹ ਦਰਿਆ ਨੇ ਸਾਰੀ ਜਿਹੜੀ ਥੱਲੇ ਨੱਪ ਦਿੱਤੀ ਰੇਤ ਪਾ ਕੇ, ਤੇ ਕੁਛ ਉਹ ਪੁੱਟ ਕੇ ਲੈ ਗਿਆ, ਤੇ ਉਹਦਾ ਕਰਕੇ ਉਹ ਜਿਹੜੀਆਂ ਮੱਕੀਆਂ ਉਹ ਨਹੀਂ ਹੋਈਆਂ।
ਰੇਤ ਚੁੱਕੀ ਕਿਉਂ ਨਹੀਂ ਇੱਥੋਂ ਤੁਸੀਂ?
ਦੇਖੋ ਜੀ, ਪਰਮਿਸ਼ਨ ਦਿੱਤੀ ਸੀ ਜਿਸ ਟਾਈਮ ਤੇ, ਉਸ ਟਾਈਮ ਤੇ ਇੱਥੇ ਪਾਣੀ ਚੱਲਦਾ ਸੀ, ਕੋਈ ਪੰਜ ਪੰਜ ਫੁੱਟ, ਸੱਤ ਸੱਤ ਫੁੱਟ, ਦਸ ਦਸ ਫੁੱਟ ਪਾਣੀ ਚੱਲਦਾ ਸੀ, ਤੇ ਉਹ ਸਰਕਾਰ ਪਤਾ ਨਹੀਂ ਉੱਥੇ ਬੈਠੇ ਪਰਮਿਸ਼ਨ ਦੇਤੀ, ਤੇ ਜਿੰਨੇ ਦਿਨ ਉੱਥੇ ਪਾਣੀ ਚੱਲਦਾ ਉਹਨੇ ਦਿਨ ਕੋਈ ਰੇਤ ਥੋੜ੍ਹੀ ਚੁੱਕ ਸਕਦਾ ਸੀ। ਤੇ ਰੇਤ ਦਾ ਤਾਂ ਪਤਾ ਲੱਗਾ ਸੀ ਬਾਅਦ ਵਿੱਚ ਕਿ ਇੰਨੀ ਇੰਨੀ ਪੰਜ ਪੰਜ ਫੁੱਟ ਖੱਤਿਆਂ ਦੇ ਵਿੱਚ ਰੇਤ ਆ। ਉਹ ਤੋਂ ਬਾਅਦ ਸਾਡੇ ਹਲਕੇ ਦੇ ਰਾਣਾ ਸਾਹਿਬ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਮੁੱਦਾ ਵੀ ਚੁੱਕਿਆ ਸੀ ਜਾ ਕੇ, ਪਰ ਫਿਰ ਵੀ ਸਾਨੂੰ ਜਿਹੜਾ ਵਾ ਕੋਈ ਪਰਮਿਸ਼ਨ ਨਹੀਂ ਦਿੱਤੀ ਗਈ ਰੇਤ ਚੁੱਕਣ ਦੀ। ਜੇ ਕੋਈ ਚੁੱਕਦਾ ਵੀ ਆ ਵਿਚਾਰਾ, ਦੂਜੀ ਜ਼ਮੀਨਾਂ ਜਿੱਦਾਂ ਉਹ ਜਿਹੜੇ ਪਾਸੇ ਨਹੀਂ ਰੇਤਾ ਹੈਗੀ, ਚਲ ਪਤਲੀ ਪਤਲੀ ਹੁੰਦਾ ਕਿ ਉੱਧਰ ਖਿਲਾਰ ਲਈਏ ਜਾਂ ਕੋਈ ਨੀਵੇਂ ਥਾਵਾਂ 'ਚ ਪਾ ਲਈਏ, ਤਾਂ ਉਹ ਵੀ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਨਹੀਂ ਚੁੱਕਣ ਦਿੰਦਾ। ਉਸੇ ਟਾਈਮ ਆਣ ਕੇ ਉਹ ਟਰਾਲੀਆਂ ਫੜ ਕੇ ਥਾਣੇ ਲੈ ਜਾਂਦੇ ਆ, ਨਹੀਂ ਚੁੱਕਣ ਦਿੰਦੇ।
ਤੁਸੀਂ ਦੱਸਿਆ ਕਿ ਕੁਝ ਕਿਸਾਨਾਂ ਵੱਲੋਂ ਮੱਕੀ ਬੀਜੀ ਗਈ ਸੀ, ਪਰ ਇੰਨਾ ਰਕਬਾ ਕਿਹੜਾ, ਕਿੰਨਾ ਕੁ ਰਕਬਾ ਹੋਏਗਾ ਜਿਹਦੇ ਵਿੱਚ ਅਜੇ ਵੀ ਰੇਤ ਮੌਜੂਦ ਹੈ?
ਹਜੇ ਵੀ ਕੋਈ ਮੈਨੂੰ ਲੱਗਦਾ ਵਾ ਕਿ ਕੋਈ ਅੱਠ ਸੌ ਹਜ਼ਾਰ ਏਕੜ ਦੇ ਲਗਭਗ ਰਕਬਾ ਹੋਊਗਾ ਜਿਹਦੇ ਵਿੱਚ ਰੇਤ ਪਈ ਆ। ਹਜੇ ਵੀ ਉੱਦਾਂ ਹੀ ਪੰਜ ਪੰਜ ਫੁੱਟ ਰੇਤ ਵਾ, ਤੇ ਜਿਨ੍ਹਾਂ ਨੇ ਜਿਹੜੇ ਜ਼ਮੀਨ 'ਚ ਮੱਕੀ ਬੀਜੀ ਗਈ ਉਹਨਾਂ ਨੂੰ ਦਾਣਾ ਨਹੀਂ ਪਿਆ, ਤੇ ਉਹ ਉਹਦੇ ਵਿੱਚ ਵੀ ਰੇਤ ਹੀ ਆ ਕਹਿ ਲਓ ਕਿ ਤਾਂ ਹੀ ਤਾਂ ਉਹਨਾਂ ਨੂੰ ਦਾਣਾ ਨਹੀਂ ਪਿਆ ਮੱਕੀ ਨੂੰ। ਤੇ ਉੱਦਾਂ ਤਾਂ ਜਿਹੜੀ ਟੋਟਲ ਰੇਤ ਪਈ ਉਹ ਮੈਨੂੰ ਲੱਗਦਾ ਕੋਈ ਪੱਚੀ ਸੌ ਏਕੜ ਦੇ ਲਗਭਗ ਜਿਹੜਾ ਇਹ ਜ਼ਮੀਨਾਂ ਦੇ ਵਿੱਚ ਰੇਤ ਪਈ।
ਤੇ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਅਪੀਲ ਕੀਤੀ, ਕਿਸੇ ਨੇ ਬਾਂਹ ਨਹੀਂ ਫੜੀ?
ਅਸੀਂ ਵੇਖੋ ਜੀ, ਖਾਲਸਾ ਏਡ ਦੇ ਬੰਦੇ ਆ ਜਿਹੜੇ, ਜਿਨ੍ਹਾਂ ਦੇ ਸਾਡੇ ਕੋਲ ਨੰਬਰ ਹੈਗੇ ਸੀ ਉਸ ਟਾਈਮ ਤੇ ਜਦੋਂ ਪਾਣੀ ਆਇਆ ਸੀ ਨਾ, ਉਹ ਇੱਕ ਵਾਰੀ ਸਾਈਲੇ ਦੇਣ ਆਏ, ਉਦੋਂ ਅਸੀਂ ਨੰਬਰ ਵੀ ਲਏ ਸੀ ਉਹਨਾਂ ਦੇ, ਉਹਨਾਂ ਨੂੰ ਫੋਨ ਵੀ ਕਰਦੇ ਰਹੇ ਆ, WhatsApp ਰਾਹੀਂ ਉਹਨਾਂ ਨੂੰ ਲਿਖ ਲਿਖ ਕੇ ਭੇਜਦੇ ਰਹੇ ਆ। ਤੇ ਉਹਨਾਂ ਨੂੰ ਇੱਕ ਵਾਰੀ ਉਹਨਾਂ ਸਾਨੂੰ ਕਿਹਾ ਸੀ ਕਿ ਤੁਸੀਂ ਇਲਾਕੇ ਦੇ ਸਾਈਨ ਕਰਾ ਕੇ ਦਿਓ, ਅਸੀਂ ਸਾਈਨ ਵੀ ਕਰਾ ਕੇ ਦਿੱਤੇ ਸੀ, ਪਰ ਫਿਰ ਵੀ ਸਾਡੇ ਇਲਾਕੇ ਦੇ ਵਿੱਚ ਉਹ ਕੋਈ ਵੀ ਮਦਦ ਕਰਨ ਵਾਸਤੇ ਨਹੀਂ ਆਏ। ਤੇ ਹੋਰ ਕੋਈ ਸੰਸਥਾ ਨਹੀਂ ਸਾਡੇ ਕੋਲ ਆਈ, ਸਿਰਫ ਇੱਕ ਸੰਸਥਾ ਵਾ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਜਿਨ੍ਹਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਉਸ ਟਾਈਮ ਤੇ ਬੰਨ ਬੰਨਣ ਵਿੱਚ, ਜਾਂ ਨਾਲ ਸਾਡੇ ਸਹਿਯੋਗ ਦਿੱਤਾ ਸੀ ਰਾਣਾ ਇੰਦਰ ਪ੍ਰਤਾਪ ਜੀ, ਤੇ ਉਸ ਤੋਂ ਬਾਅਦ ਬਾਬਾ ਬਲਵੀਰ ਸਿੰਘ ਸੀਚੇਵਾਲ, ਉਹਨਾਂ ਨੇ ਜਿਹੜਾ ਬੰਨ ਬੰਨਣ ਵਿੱਚ ਸਾਡੀ ਮਦਦ ਕੀਤੀ, ਕੋਈ ਸ਼੍ਰੋਮਣੀ ਕਮੇਟੀ ਨੇ ਕੀਤੀ ਜਾਂ ਹੋਰ ਸੰਸਥਾ ਨੇ, ਪਰ ਉਸ ਤੋਂ ਬਾਅਦ ਸਾਡੇ ਕੋਲ ਕੋਈ ਨਹੀਂ ਆਇਆ ਜ਼ਮੀਨਾਂ ਪੱਧਰੀਆਂ ਕਰਨ ਵਾਸਤੇ, ਨਾ ਰੇਤਾ ਚੁੱਕਣ ਵਾਸਤੇ, ਕਿਸੇ ਹੋਰ ਵੀ ਸੰਸਥਾ ਨੇ ਆਣ ਕੇ ਸਾਡੀ ਕੋਈ ਮਦਦ ਨਹੀਂ ਕੀਤੀ ਅਜੇ ਤੱਕ।
ਮੌਸਮ ਦਾ ਮਿਜਾਜ ਬਦਲਿਆ ਹੈ, ਬੱਦਲ ਛਾਏ ਨੇ ਕਾਲੇ, ਕੀ ਲੱਗਦਾ ਹੈ ਕਿ ਚਿੰਤਾ ਹੈ ਕਿ ਦੁਬਾਰਾ ਬੰਨ ਟੁੱਟ ਜੂ?
ਦੇਖੋ ਜੀ, ਬਹੁਤ ਜ਼ਿਆਦਾ ਚਿੰਤਾ ਵਾ, ਜਿਹੜੀ ਆ ਖਤਰੇ ਦੀ ਘੰਟੀ ਆ ਸਾਡੇ ਸਿਰ ਉੱਤੇ ਲਮਕਣ ਡਈ ਆ, ਤੇ ਪ੍ਰਸ਼ਾਸਨ ਨੇ ਕਿਸੇ ਨੇ ਵੀ ਆ ਕੇ ਕੋਈ ਸਾਰ ਨਹੀਂ ਲਈ ਕਿ ਉਹ ਬੰਨ ਜਿਹੜੇ ਪਿਛਲੇ ਸਾਲ ਬੰਨੇ ਸੀ ਉਹ ਕਿੱਦਾਂ ਸਹੀ ਆ ਜਾਂ ਕਿਵੇਂ ਆ। ਉਹ ਸਿਰਫ ਉਹਦੇ ਦਸ ਪੰਦਰਾਂ ਸਟੱਡ ਨੂੰ ਲੱਗਣੇ ਚਾਹੀਦੇ ਸੀ ਪੱਥਰ ਦੇ ਘੱਟੋ ਘੱਟ ਕਿ ਉਹਨੂੰ ਬਚਾਉਣ ਵਾਸਤੇ, ਸਿਰਫ ਦੋ ਸਟੱਡ ਨਰੇਗਾ ਦੇ ਅਧੀਨ ਲਾਏ ਗਏ ਆ ਜਿਹੜੇ ਕਿ ਨਾ ਮਾਤਰ ਆ। ਤੇ ਉਹ ਤੋਂ ਬਾਅਦ ਕੋਈ ਵੀ ਉੱਥੇ ਪ੍ਰਸ਼ਾਸਨ ਨੇ ਆਣ ਕੇ ਨਹੀਂ ਵੇਖਿਆ। ਪਿੰਡ ਵੱਲੋਂ ਅਸੀਂ ਕੋਈ ਚਾਰ ਪੰਜ ਲੱਖ ਰੁਪਈਆ ਇਕੱਠਾ ਕੀਤਾ ਸੀ, ਕਿਉਂਕਿ ਜ਼ਿਮੀਂਦਾਰਾਂ ਦੀਆਂ ਫਸਲਾਂ ਤੇ ਅੱਗੇ ਖਰਾਬ ਹੋ ਗਈਆਂ ਸੀ ਤੇ ਖਰਚੇ ਉਲਟੇ ਜ਼ਮੀਨਾਂ ਤੇ ਲੱਗਣ ਦੇ ਆ। ਫਿਰ ਵੀ ਜੇ ਜ਼ਿਮੀਂਦਾਰਾਂ ਨੇ ਖਰਚਾ ਲਾ ਕੇ ਪੰਜ ਕੁ ਲੱਖ ਰੁਪਈਆ ਇਕੱਠਾ ਕਰਕੇ ਅਸੀਂ ਉਹਦੇ ਉੱਪਰ ਪੱਕੀ ਮਿੱਟੀ ਪਾਈ ਆ ਕਿ ਚਲੋ ਕੁਛ ਮਤਲਬ ਜੇ ਥੋੜ੍ਹਾ ਪਾਣੀ ਰਿਹਾ ਤਾਂ ਬਚਾਅ ਹੋ ਜਾ ਹੋ ਸਕੇ, ਪਰ ਲੱਗਦਾ ਨੀਗਾ ਕਿਉਂਕਿ ਬਾਰਿਸ਼ਾਂ ਜਿਹੜਾ ਵਾ ਉਹ ਔਰੰਜ ਅਲਰਟ ਜਿਹੜਾ ਵਾ ਸਰਕਾਰ ਵੱਲੋਂ ਦਿੱਤਾ ਗਿਆ ਵਾ, ਜੇ ਬਾਰਿਸ਼ ਜ਼ਿਆਦਾ ਹੋ ਗਈ ਫਿਰ ਔਖਾ ਵਾ। ਉੱਦਾਂ ਤਾਂ ਝੋਨੇ ਸ਼ੁਰੂ ਕੀਤੇ ਸੀ ਲੋਕਾਂ ਨੇ, ਪਰ ਰੇਤਾ ਦੇ ਵਿੱਚ ਨਾ ਕੋਈ ਝੋਨਾ ਹੀ ਤੁਰਦਾ, ਨਾ ਕੋਈ ਪਾਣੀ ਖਲੋਂਦਾ ਵਾ, ਤੇ ਜੇ ਉਹ ਪਾਣੀ ਫੇਰ ਆਉਂਦਾ ਵਾ ਤੇ ਫੇਰ ਔਖਾ ਹੀ ਆ ਕੰਮ।
ਕੁਝ ਹੋਰ ਕਿਸਾਨ ਭਰਾਵਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਹੁਣ ਜਿਹੜੀ ਇਹ ਜ਼ਮੀਨ ਪੁੱਟੀ ਜਾ ਰਹੀ ਹੈ, ਇਹ ਕਿਉਂ ਪੁੱਟੀ ਜਾ ਰਹੀ ਹੈ?
ਮੇਰਾ ਨਾਮ ਰਾਜ ਸਿੰਘ, ਪਿੰਡ ਆਲੀ ਕਲਾਂ, ਇਹ ਜਿਹੜੀ ਜ਼ਮੀਨ ਪੁੱਟੀ ਜਾ ਰਹੀ ਹੈ, ਇੱਥੇ ਨਾ ਤਕਰੀਬਨ ਪੰਜ ਤੋਂ ਸੱਤ ਫੁੱਟ ਰੇਤ ਪੈ ਚੁੱਕੀ ਆ। ਇਹ ਦਰਿਆ ਦੀ, ਬਿਆਸ ਦਰਿਆ ਦੀ ਮਾਰ ਆ, ਪਹਿਲਾਂ ਸਤਲੁਜ ਦੀ ਮਾਰ ਸੀ। ਅਸੀਂ ਦੋਵਾਂ ਦਰਿਆਵਾਂ ਦੇ ਸੰਨ ਦੇ ਵਿੱਚ, ਮੂੰਹ ਦੇ ਵਿੱਚ ਕਹਿਣ ਦਾ ਭਾਵ ਆ ਵੀ ਕਿਸੇ ਵੇਲੇ ਵੀ ਸਾਨੂੰ ਹੜੱਪ ਸਕਦਾ, ਹੜੱਪਿਆ ਪਿਆ ਵਾ। ਪਿਛਲੇ ਸਾਲ ਬਾਈ ਜੁਲਾਈ ਦਾ ਇੱਥੇ ਪਾਣੀ ਆਇਆ ਤੇ ਇੱਥੇ ਸੱਤ ਫੁੱਟ ਰੇਤ, ਅੱਠ ਫੁੱਟ ਰੇਤ, ਬਹੁਤਿਆਂ ਥਾਵਾਂ ਤੇ ਦਸ ਦਸ ਫੁੱਟ ਵੀ ਰੇਤ ਆ। ਤੇ ਇਹ ਕੀ ਆ ਵੀ ਜੇਸੀਬੀ ਲਾ ਕੇ, ਪੋਕਲੈਨ ਲਾ ਕੇ, ਜਿਹਦਾ ਖਰਚਾ ਤਕਰੀਬਨ ਤਿੰਨ ਹਜ਼ਾਰ ਦੇ ਕਰੀਬ ਹੈਗਾ ਘੰਟੇ ਪ੍ਰਤੀ ਘੰਟਾ, ਤੇ ਇਹ ਜਿਹੜੀ ਆਪਣੀ ਮਿੱਟੀ ਕੱਢੀ ਜਾ ਰਹੀ ਆ, ਉਹ ਪਹਿਲੀ ਜਿਹੜੀ ਪੱਕੀ ਮਿੱਟੀ ਸੀ ਜਿਹਦੇ ਤੇ ਉੱਤੇ ਫਸਲ ਹੁੰਦੀ ਸੀ, ਉੱਥੋਂ ਤੱਕ ਜਾ ਕੇ ਪਲ ਉਹ ਉੱਪਰ ਮਿੱਟੀ ਲਿਆ ਕੇ ਫਿਰ ਉਹਦੇ ਵਿੱਚ ਰੇਤ ਪਾਵਾਂਗੇ। ਰੇਤ ਪਾ ਕੇ ਦੁਬਾਰਾ ਫਿਰ ਉੱਤੇ ਮਿੱਟੀ ਖਿਲਾਰਨ ਤੇ ਤਕਰੀਬਨ ਘੱਟੋ ਘੱਟ ਵੀ ਖਰਚਾ ਤੇ ਸਾਡਾ ਜਿਹੜਾ ਸੱਤਰ ਹਜ਼ਾਰ ਲੱਖ ਦੇ ਕਰੀਬ ਇੱਕ ਪ੍ਰਤੀ ਏਕੜ ਆ ਰਿਹਾ। ਤੇ ਪਰ ਸਾਨੂੰ ਫੇਰ ਵੀ ਕੋਈ ਆਸ ਨਹੀਂ ਵੀ ਇਹਦੇ ਉੱਤੇ ਸਾਡੀ ਕੋਈ ਫਸਲ ਹੋ ਚੁੱਕੇਗੀ, ਕਿਉਂਕਿ ਅਸੀਂ ਪਿਛਲੇ ਸਾਲ ਬਹੁਤੇ ਕਿਸਾਨਾਂ ਨੇ ਕੁਛ ਕੋਸ਼ਿਸ਼ ਕੀਤੀ ਵੀ ਮਿੱਟੀ ਦੀ ਪਲਟੀ ਲਵਾ ਕੇ ਮੱਕੀ ਬੀਜੀ, ਪਰ ਮੱਕੀ ਟਾਂਡੇ ਤੇ ਹੋ ਗਏ, ਪਰ ਛੱਲੀ ਉਹਨੂੰ ਕੋਈ ਕੁਛ ਨਹੀਂ ਪਈ ਤੇ ਉਲਟਾ ਅਸੀਂ ਉੱਤੇ ਖਰਚਾ ਕਰ ਰਹੇ ਹਾਂ। ਅਜੇ ਤੱਕ ਸਾਨੂੰ ਕੋਈ ਉੱਤੇ ਆਸ ਨਹੀਂ ਵੀ ਅਸੀਂ ਉਹ ਤੋਂ ਕੋਈ ਮੁਨਾਫਾ ਲੈ ਸਕੀਏ।
ਦਰਿਆ ਦੀ ਕੀ ਸਥਿਤੀ ਹੈ, ਬੰਨਾਂ ਦੀ ਕੀ ਸਥਿਤੀ ਹੈ?
ਦਰਿਆ ਦੀ ਸਥਿਤੀ ਤੇ ਜਿਹੜੀ ਹਰ ਸਾਲ ਹੁੰਦੀ ਉਹੀ ਆ ਵੀ ਤਕਰੀਬਨ ਪਿੱਛੋਂ ਜੇ ਬਾਰਿਸ਼ ਹੋ ਗਈ ਦਰਿਆ ਨੇ ਭਰ ਜਾਣਾ। ਹੁਣ ਵੀ ਭਰਿਆ ਖੜਾ ਵਾ, ਕਿਉਂਕਿ ਉਧਰੋਂ ਬਾਅਦ ਨਹੀਂ ਆਪਣਾ ਕਿਤੇ ਪਾਣੀ ਦਾ ਨਿਕਾਸ ਬਹੁਤਾ ਕਰ ਕਰ ਰਹੇ। ਤੇ ਜਿਹੜੇ ਬੰਨ੍ਹ ਵਾ, ਬੰਨ੍ਹ ਦਾ ਸਾਨੂੰ ਬਹੁਤੀ ਅਜੇ ਆਸ ਨਹੀਂ ਹੁੰਦੀ। ਅਸੀਂ ਇਹ ਚਾਹੁੰਦੇ ਹਾਂ ਵੀ ਸਾਨੂੰ ਬਹੁਤੀਆਂ ਜਿਹੜੀਆਂ ਬਾਹਰਲੀਆਂ ਸੰਸਥਾਵਾਂ, ਕੋਈ ਵੀ ਸੰਸਥਾ ਵਾ, ਸਰਕਾਰਾਂ ਤੋਂ ਤੇ ਸਾਡੀਆਂ ਬਿਲਕੁਲ ਆਸਾਂ ਟੁੱਟ ਚੁੱਕੀਆਂ। ਇਹਨਾਂ ਨੂੰ ਸਿਰਫ ਤੇ ਸਿਰਫ ਸਾਡੀਆਂ ਵੋਟਾਂ ਤੱਕ ਆ। ਕਦੀ ਦੋ ਸਾਲਾਂ ਬਾਅਦ ਆ ਗਈ, ਕਦੀ ਢਾਈ ਸਾਲ ਬਾਅਦ ਆ ਗਈ, ਕਦੀ ਵਿਧਾਨ ਸਭਾ ਦੀਆਂ ਆ ਗਈਆਂ, ਕਦੀ ਜਿਮਨੀ ਚੋਣ ਆ ਗਈ, ਪਰ ਇਹਨਾਂ ਨੂੰ ਵੋਟਾਂ ਤੱਕ ਸੀਮਤ ਆ। ਪਰ ਸਾਡੀਆਂ ਜਿਹੜੀਆਂ ਇਹ ਮੰਗਾਂ ਵਾ, ਜਿਹੜੀਆਂ ਸਾਡੀਆਂ ਇਹ ਚੀਜ਼ਾਂ ਸਾਨੂੰ ਮਤਲਬ ਹੱਕ ਦੇਣੇ ਚਾਹੀਦੇ ਆ, ਉਹਨਾਂ ਤੇ ਸਾਨੂੰ ਕੋਈ ਆਸ ਨਹੀਂ ਇਹਨਾਂ ਸਰਕਾਰਾਂ ਦੇ ਉੱਪਰ।
ਤੁਹਾਡੀ ਕਿੰਨਾ ਰਕਬਾ ਜ਼ਮੀਨ ਹੈ ਤੇ ਕੀ ਹਾਲਾਤ ਨੇ ਉਸੇ ਦੇ?
ਜੀ ਸਾਡੀ ਤਕਰੀਬਨ ਛੇ ਤੋਂ ਸੱਤ ਕਿੱਲੇ ਦੇ ਕਰੀਬ ਹੈਗੀ ਆ। ਆ ਸਾਹਮਣੇ ਤੁਸੀਂ ਵੇਖੋ ਜਿਹੜੀ ਆ ਮੱਕੀ ਆ, ਉਹ ਆਪਣੀ ਜ਼ਮੀਨ ਦੇ ਵਿੱਚ ਹੀ ਆ। ਆ ਦਰਿਆ ਵਾ, ਕੁਝ ਆਪਣੇ ਦਰਿਆ ਆਪਣੀ ਪੈਲੀ ਦੇ ਵਿੱਚ ਹੀ ਸਮਝ ਗਏ। ਤੇ ਅਸੀਂ ਖਰਚਾ ਕੀਤਾ ਵਾ, ਪਰ ਛੇ ਛੇ ਸੱਤ ਸੱਤ ਫੁੱਟ ਰੇਤ ਵਾ, ਪਰ ਨਹੀਂ ਉੱਤੇ ਕੋਈ ਵੀ ਆਸ ਨਹੀਂ, ਸਾਨੂੰ ਕੋਈ ਫਸਲ ਨਹੀਂ ਹੋਈ, ਦਾਣਾ ਹੀ ਨਹੀਂ ਪਿਆ ਛੱਲੀ ਨੂੰ, ਬਿਲਕੁਲ ਦਾਣਾ ਹੀ ਨਹੀਂ ਪਿਆ। ਤੇ ਸਿਰਫ ਤੇ ਸਿਰਫ ਅਸੀਂ ਉੱਤੇ ਖਰਚਾ ਕਰ ਚੁੱਕੇ ਹਾਂ ਤੇ ਛੇ ਤੋਂ ਸੱਤ ਫੁੱਟ ਰੇਤ ਅੱਜ ਵੀ ਆ। ਅਸੀਂ ਸੰਸਥਾਵਾਂ ਨੂੰ ਵੀ ਬੇਨਤੀ ਕਰਦੇ ਹਾਂ, ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਸਰਕਾਰ ਨੂੰ ਚਲੋ ਗੁਜ਼ਾਰਿਸ਼ ਜ਼ਰੂਰ ਕਰਦੇ ਹਾਂ ਵੀ ਸਾਡੀ ਕੋਈ ਨਾ ਕੁਝ ਬਾਂਹ ਫੜੀ ਜਾਵੇ, ਸਾਨੂੰ ਕੁਝ ਨਾ ਕੁਝ ਮਦਦ ਦਿੱਤੀ ਜਾਵੇ। ਆ ਸਾਡੀਆਂ ਜਿਹੜੀਆਂ ਰੇਤਾ ਵਾ, ਬਹੁਤਾ ਨਹੀਂ ਕੁਛ ਇਹ ਕਰ ਸਕਦੀ ਸਰਕਾਰ, ਸਾਨੂੰ ਪਰਮਿਸ਼ਨ ਤੇ ਦਿੱਤੀ ਜਾਵੇ ਵੀ ਅਸੀਂ ਜਿਸ ਤਰ੍ਹਾਂ ਆਹ ਪਾਣੀ ਆ ਇੱਥੇ ਦਰਿਆ ਪੈ ਚੁੱਕਾ, ਅਸੀਂ ਇਹ ਰੇਤ ਚੁੱਕ ਕੇ ਦੂਜੇ ਥਾਂ ਪਾਉਣੇ ਆ, ਉਸੇ ਵੇਲੇ ਕੋਈ ਪੁਲਿਸ ਪ੍ਰਸ਼ਾਸਨ ਆ ਕੇ ਟਰਾਲੀ ਫੜ ਲੈਂਦਾ, ਜੇਸੀਬੀ ਫੜ ਲੈਂਦਾ, ਸਰਕਾਰ ਉੱਪਰ ਕੇ ਆਪਣੇ ਕਿਸਾਨਾਂ ਦੇ ਉੱਪਰ ਪਰਚੇ ਦੁਬਾਰਾ ਕਰਨੇ ਸ਼ੁਰੂ ਕਰ ਦਿੰਦੇ ਆ। ਤੇ ਅਸੀਂ ਦੱਸੋ ਕਰੀਏ ਤੇ ਕੀ ਕਰੀਏ?
ਹੂੰ।
ਇਸ ਕਰਕੇ ਸਾਨੂੰ ਸਰਕਾਰ ਤੋਂ ਸਭ ਤੋਂ ਪਹਿਲਾਂ ਪੁਰਜੋਰ ਮੰਗ ਕਰਦੇ ਹਾਂ ਵੀ ਸਾਨੂੰ ਇਹ ਇਜਾਜ਼ਤ ਦਿੱਤੀ ਜਾਵੇ ਵੀ ਅਸੀਂ ਜਿਹੜੀ ਰੇਤ ਆ ਇਹ ਆਪਦੀ ਚੁੱਕ ਕੇ ਕਿਤੇ ਨਾ ਕਿਤੇ ਲਾ ਸਕੀਏ, ਵੇਚ ਸਕੀਏ। ਜੇ ਵੇਚਣ ਨਹੀਂ ਦੇਣਾ, ਸਾਨੂੰ ਕਿਤੇ ਨੀਵੇਂ ਥਾਂ ਤੇ ਪਾਉਣ ਦਿਓ, ਪਰ ਇਹ ਅੱਜ ਤੱਕ ਸਾਨੂੰ ਕੋਈ ਆਸ ਨਹੀਂ ਇਹਨਾਂ ਤੇ। ਤੇ ਅਸੀਂ ਆ ਗੁਜ਼ਾਰਿਸ਼ ਕਰਦੇ ਹਾਂ, ਪਰ ਬਾਹਰਲੀਆਂ ਸੰਸਥਾਵਾਂ ਨੂੰ, ਐਨ ਆਰ ਆਈ ਵੀਰਾਂ ਨੂੰ ਵੀ ਬੇ- ਬੇਨਤੀ ਕਰਦੇ ਹਾਂ ਕਿ ਇੱਥੋਂ ਦੇ ਹਾਲਾਤ ਵੇਖ ਕੇ ਸਾਡੇ ਨਾਲ ਕੁਝ ਨਾ ਕੁਝ ਮਦਦ ਕੀਤੀ ਜਾਵੇ।
ਧੰਨਵਾਦ ਜੀ। ਅ, ਸੋ ਇਹ ਸਨ ਪਿੰਡ ਆਲੀ ਕਲਾਂ ਦੇ ਕੁਝ ਕਿਸਾਨ ਵੀਰ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਮੌਕੇ ਦੇ ਹਾਲਾਤਾਂ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਹੈ। ਲਿਹਾਜ਼ਾ ਉਹਨਾਂ ਮੰਗ ਕੀਤੀ ਹੈ ਕਿ ਸਰਕਾਰ ਇਸ ਔਖੀ ਘੜੀ ਦੇ ਵਿੱਚ ਉਹਨਾਂ ਦੀ ਬਾਂਹ ਫੜੇ ਤੇ ਐਨ ਆਰ ਆਈ ਵੀਰ ਤੇ ਹੋਰ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਜਿਵੇਂ ਕਿ ਖਾਲਸਾ ਏਡ, ਹੜ੍ਹਾਂ ਦੇ ਵਿੱਚ ਜਿਹੜੇ ਅ, ਅ, ਲੋਕ ਹੜ੍ਹਾਂ ਦੀ ਮਾਰ ਹੇਠ ਆਏ ਸਨ, ਉਹਨਾਂ ਦੀ ਵੱਡੀ ਮਦਦ ਕਰ ਰਹੀ ਹੈ, ਉਹ ਵੀ ਮਦਦ ਦਾ ਹੱਥ ਇਹਨਾਂ ਦੇ ਲਈ ਅੱਗੇ ਵਧਾਵੇ ਤਾਂ ਜੋ ਇਹ ਮੁੜ ਲੀਹਾਂ ਤੇ ਆਪਣਾ ਜੀਵਨ ਬਤੀਤ ਕਰ ਸਕਣ। ਕੈਮਰਾ ਪਰਸਨ ਸਿਮਰਨ ਸੰਧੂ ਦੇ ਨਾਲ ਮੈਂ ਵਰੁਣ ਸ਼ਰਮਾ, Rozana Spokesman ਟੀਵੀ, SultanpurLodhi.